ਲਓ ਵੀ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਨਾ ਆਪਾਂ ਜਿਹੜਾ ਟਰੈਕਟਰ ਲੈ ਕੇ ਆਏ ਆ ਸੇਲ ਲਈ ਫੋਰਡ 3600। ਇਹ ਟਰੈਕਟਰ ਤੁਸੀਂ ਇੰਨਾ ਸਾਫ਼ ਤੇ ਇੰਨਾ ਓਰੀਜਨਲ ਟਰੈਕਟਰ ਪੂਰੇ YouTube ਤੇ ਤੇ ਪੂਰੇ Facebook ਤੇ ਤੁਸੀਂ ਟਰੈਕਟਰ ਇਹ ਨਹੀਂ ਦੇਖਿਆ ਹੋਣਾ, ਇਸ ਗੱਲ ਦੀ ਆਪਾਂ ਪੂਰੀ ਗਰੰਟੀ ਦਿੰਨੇ ਆ। ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ। ਟਰੈਕਟਰ ਦੀ ਆਪਾਂ ਸਾਰੀ ਜਾਣਕਾਰੀ ਕੱਲੀ ਕੱਲੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ। ਵੀਡੀਓ ਨੂੰ ਟਾਈਮ ਕੱਢ ਕੇ ਪੂਰਾ ਦੇਖ ਲਿਓ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਕਰ ਲਿਓ YouTube ਵਾਲੇ ਵੀਰ, ਤੇ Facebook ਵਾਲੇ ਭਰਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਮਿੱਤਰੋ ਇਸ ਟਰੈਕਟਰ ਬਾਰੇ। ਫੋਰਡ 3600 ਟਰੈਕਟਰ ਤੁਸੀਂ ਦੇਖ ਸਕਦੇ ਹੋ, 1995 ਮਾਡਲ ਹੈ ਟਰੈਕਟਰ। ਟਰੈਕਟਰ ਬਾਈ ਜੀ ਇਹ ਆਲ ਓਰੀਜਨਲ ਹੈ, ਰੰਗ ਪੇਂਟ ਸਾਰਾ ਟਰੈਕਟਰ ਦਾ A to Z ਨਾਲ ਦਾ ਹੈ। ਟਰੈਕਟਰ ਦੇ ਚਾਰੋਂ ਟਾਇਰ ਬਿਲਕੁਲ ਨਵੇਂ ਨੇ ਤੇ ਜਿਹੜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ JK company ਦੇ ਨੇ, ਅਗਲੇ ਟਾਇਰ ਟਰੈਕਟਰ ਦੇ ਗੁੱਡੀਅਰ ਕੰਪਨੀ ਦੇ ਨੇ। ਬਾਕੀ ਬਾਈ ਜੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਆਲ ਓਰੀਜਨਲ ਹੈ ਤੇ ਇਹੋ ਜਿਹੀ ਕੰਡੀਸ਼ਨ ਵਾਲਾ ਟਰੈਕਟਰ ਤੁਸੀਂ ਪੂਰੇ YouTube ਤੇ ਪੂਰੇ Facebook ਤੇ ਨਹੀਂ ਦੇਖਿਆ ਹੋਣਾ, ਜਿਹੜੀ ਟਰੈਕਟਰ ਦੀ ਵੀਡੀਓ ਆਪਾਂ ਅੱਜ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਬਿਲਕੁਲ 100% ਹੈ ਤੇ ਸਾਰੇ ਜਿਹੜੇ ਟਰੈਕਟਰ ਦੇ ਪਾਰਟਸ ਨੇ ਜੀ, ਸਾਰੇ ਟਰੈਕਟਰ ਦੇ ਕੰਪਨੀ ਕੰਨੀਓ ਜੋ ਆਉਂਦੇ ਸੀ ਓਰੀਜਨਲ ਨੇ। ਬਾਕੀ ਸੀਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਜੀ, ਟਰੈਕਟਰ ਦੇ ਜੋ ਨਾਲ ਦੀ ਆਉਂਦੀ ਸੀ ਨਾ, ਉਹੀ ਸੀਟ ਓਰੀਜਨਲ ਹੈ। ਸਾਰੀਆਂ ਲਾਈਟਾਂ ਵਗੈਰਾ ਸਾਰਾ ਕੁਝ ਟਰੈਕਟਰ ਦਾ A to Z ਨਾਲ ਦਾ ਜੀ। 1995 ਮਾਡਲ ਹੈ ਟਰੈਕਟਰ ਇਹ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 4,25,000 ਰੁਪਈਆ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ। ਪਹਿਲੇ ਨਾਮ ਹੈ ਟਰੈਕਟਰ ਇਹ, PV 11 local ਪਟਿਆਲੇ ਦਾ ਨੰਬਰ ਹੈ ਟਰੈਕਟਰ ਦਾ। ਤੇ ਇਸ ਟਰੈਕਟਰ ਦਾ ਤੁਹਾਨੂੰ ਦੱਸ ਦਈਏ ਬਾਈ ਜੀ, 3,90,000 ਰੁਪਈਆ ਰੇਟ ਲੱਗ ਚੁੱਕਿਆ, 4.25 ਲੱਖ ਰੁਪਈਆ ਰੇਟ ਹੈ। ਮੌਕੇ ਤੇ ਮਾਣ ਤਾਣ ਹੋ ਜਾਊਗਾ ਥੋੜ੍ਹਾ ਬਹੁਤ। ਤੇ ਟਰੈਕਟਰ ਦੀ ਕੰਡੀਸ਼ਨ ਦੇਖ ਕੇ ਨਹੀਂ ਰੇਟ ਤੁਹਾਨੂੰ ਇੰਨਾ ਲੱਗਣਾ। ਟਰੈਕਟਰ ਇੱਕ ਵਾਰੀ ਦੇਖ ਜ਼ਰੂਰ ਆਇਓ। ਵੀਰ ਦਾ ਫੋਨ ਨੰਬਰ ਆਪਾਂ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਇਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਬਾਕੀ ਟਰੈਕਟਰ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਦੇ ਨੀਚੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਬਾਕੀ ਇੰਜਨ ਵਗੈਰਾ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਬਾਈ ਜੀ ਆਲ ਓਰੀਜਨਲ ਹੈ, 95 ਮਾਡਲ, ਪਹਿਲੇ ਨਾਮ ਹੈ। ਇਹ ਸੀਗੀ ਅੱਜ ਦੀ ਇਹ ਵੀਡੀਓ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਫੇਸਬੁੱਕ ਤੇ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਭਰਾ ਵੀ ਇੰਨਾ ਸਾਫ਼ ਟਰੈਕਟਰ ਦੇਖ ਸਕਣ ਜੀ। ਇਹੀ ਤੁਹਾਡੇ ਅੱਗੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।